ਭਾਰਤ। ਮੇਰਾ ਨਾਮ ਰਾਜਕੁਮਾਰੀ ਹੈ, ਪਿੰਡ ਲੱਖਾ ਸਿੰਘ ਖਾੜ ਬਸਤੀ ਜਸਕਰਨ, ਬਲਾਕ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ। ਅੱਜ ਪਿੰਡ ਚੱਕ ਮਾਦੀਕੇ ਦੀ ਲੇਬਰ ਲੱਗੀ ਹੋਈ ਸੀ, ਉਹਨਾਂ ਦੇ ਵਿੱਚ ਜਾਗਰੂਕ ਕਰਨ ਲਈ ਪ੍ਰਧਾਨ ਬੱਗਾ ਸਿੰਘ ਜੀ ਪਹੁੰਚੇ ਤੇ ਔਰ ਪੰਜੂ ਨੇ ਮਤਲਬ ਸਾਨੂੰ ਇਸ ਲੇਬਰ ਦੇ ਨਾਲ ਮਿਲਾਇਆ ਹੈ ਤੇ ਹੁਣ ਅੱਗੇ ਲੇਬਰ ਨੂੰ ਪ੍ਰਧਾਨ ਬੱਗਾ ਸਿੰਘ ਜੀ ਜਾਗਰੂਕ ਕਰਨਗੇ। ਇਹਨਾਂ ਕਹਿੰਦੇ ਹੋਏ ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਤਾਂ ਠੀਕ ਆਪਣੀ ਪਹਿਲੀ ਮੀਟਿੰਗ ਆ ਵੀ ਮੈਂ ਤੁਹਾਨੂੰ ਜਾਗਰੂਕ ਕਰਾਵਾਂਗਾ ਵੀ ਆਪਾਂ ਜੈ ਭੀਮ ਕਿਉਂ ਕਹਿੰਦੇ ਆ, ਇਹ ਦੱਸਣਾ ਜ਼ਰੂਰੀ ਹੈ ਨਾ। ਇਹ ਜੈ ਭੀਮ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਰਾ ਹੈ, ਜਿਨ੍ਹਾਂ ਨੇ ਸਾਡੇ ਲਈ ਪੱਚੀ ਸਾਲ ਸੰਘਰਸ਼ ਕਰਕੇ ਆਪਦੇ ਚਾਰ ਪਰਿਵਾਰ ਦੇ ਜੀ ਸ਼ਹੀਦ ਕਰਾਏ ਸੀ। ਜਦੋਂ ਉਹਨਾਂ ਨੇ ਸੰਘਰਸ਼ ਕੀਤਾ ਪੱਚੀ ਸਾਲ, ਉਸ ਤੋਂ ਬਾਅਦ ਸਾਨੂੰ ਵੋਟ ਪਾਉਣ ਦਾ ਅਧਿਕਾਰ ਉਹਨਾਂ ਨੇ ਲੈ ਕੇ ਦਿੱਤਾ, ਪੜ੍ਹਨ ਦਾ ਅਧਿਕਾਰ ਉਹਨਾਂ ਨੇ ਲੈ ਕੇ ਦਿੱਤਾ, ਮਕਾਨ ਬਣਾਉਣ ਦਾ ਅਧਿਕਾਰ ਉਹਨਾਂ ਨੇ ਲੈ ਕੇ ਦਿੱਤਾ। ਨਹੀਂ ਤਾਂ ਉਸ ਤੋਂ ਪਹਿਲਾਂ ਅਸੀਂ ਪਾਣੀ ਨਹੀਂ ਪੀ ਸਕਦੇ ਸੀ, ਨਹਿਰ ਤੇ ਛੱਪੜ ਚੋਂ ਵੀ ਪਾਣੀ ਨਹੀਂ ਪੀ ਸਕਦੇ। ਸਾਨੂੰ ਸ਼ੂਦਰ ਸ਼ੂਦਰ ਕਹਿੰਦੇ ਸੀਗੇ, ਸਾਡੇ ਲੋਕਾਂ ਦਾ ਬਹੁਤ ਬੁਰਾ ਹਾਲ ਸੀ। ਸਭ ਤੋਂ ਵੱਡਾ ਯੋਗਦਾਨ ਔਰਤ ਨੂੰ ਮਿਲਿਆ, ਕਿਉਂਕਿ ਉਸ ਤੋਂ ਪਹਿਲਾਂ ਔਰਤ ਦਾ ਬਹੁਤ ਬੁਰਾ ਹਾਲ ਸੀ, ਜਦੋਂ ਮਰਜ਼ੀ ਉਹਨੂੰ ਘਰੇ ਖਿੱਚ ਕੇ ਲਿਆਉਂਦੇ ਸੀ, ਜਦੋਂ ਮਰਜ਼ੀ ਬਾਹਰ ਕੱਢ ਦਿੰਦੇ ਸੀ। ਉਹਨਾਂ ਨੇ ਲਿਖਿਆ, ਜਿਹੜੀ ਔਰਤ ਸ਼ਾਦੀਸ਼ੁਦਾ ਘਰ ਦੇ ਵਿੱਚ ਆਏਗੀ ਉਹ ਘਰ ਦੇ ਬਰਾਬਰ ਦੇ ਹਿੱਸੇਦਾਰ ਆ, ਘਰ 'ਚ ਵੀ, ਪੜ੍ਹਨ 'ਚ ਵੀ, ਰਾਜਨੀਤੀ 'ਚ ਵੀ, ਨੌਕਰੀਆਂ 'ਚ ਵੀ। ਵੇਖੋ ਕਿੱਡਾ ਵੱਡਾ ਯੋਗਦਾਨ। ਫਿਰ ਜਿਨ੍ਹਾਂ ਨੇ ਸਾਡੇ ਲਈ ਇੰਨੀ ਵੱਡੀ ਕੁਰਬਾਨੀ ਦੇ ਕੇ ਸਾਡਾ ਸੰਵਿਧਾਨ ਲਿਖਿਆ, ਫਿਰ ਉਹਦਾ ਨਾਰਾ ਬਣਦਾ ਕਿ ਨਹੀਂ ਬਣਦਾ ਬਈ? ਫਿਰ ਜੋਰਾਂ ਨਾਲ ਬੋਲਣਾ ਆਪਾਂ ਜੈ ਭੀਮ। ਮੈਂ ਕਹਾਂਗਾ ਤੁਸੀਂ ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਮੇਰੇ ਵੀਰ ਨੇ ਕੀ ਨਾਮ ਦੱਸਿਆ ਸੀ? ਪੰਜੂ ਸਿੰਘ, ਪਿੰਡ ਚੱਕ ਮੰਨੂ ਚੱਕੂ ਮਾਦੀਆਂ ਤੋਂ। ਇੱਥੇ ਸਾਡੇ ਪਹਿਲੋਂ ਵੀ ਭੈਣ ਜੀ ਨੇ ਸਾਡੇ ਵੱਡੇ ਭਜਨੋ ਬਾਈ, ਉਸ ਤੋਂ ਪਹਿਲਾਂ ਵੀ ਸਾਡੇ ਦੋ ਭਰਾ ਜਾਂਦੇ ਸੀ, ਉਹ ਅੱਜ ਸ਼ਾਮਲ ਨਹੀਂ ਹੈਗੇ, ਜਿਨ੍ਹਾਂ ਨੇ ਆਪਾਂ ਨੂੰ ਪਹਿਲੋਂ ਵੀ ਰੂਬਰੂ ਕੀਤਾ ਇਸ ਪਿੰਡ ਦੇ ਵਿੱਚ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਅੱਜ ਤੁਸੀਂ ਮਨਰੇਗਾ ਦਾ ਕੰਮ ਕਰਦੇ ਹੋ। ਅੱਜ ਵੀ ਜਿਹੜਾ ਮਨਰੇਗਾ ਦਾ ਕਾਨੂੰਨ ਤੁਹਾਡਾ ਪੈਂਤੀ ਚਾਲੀ ਪਰਸੈਂਟ ਕਾਨੂੰਨ ਲਾਗੂ ਹੋਇਆ ਜੀ, ਅਜੇ ਤੁਹਾਡਾ ਨਰੇਗਾ ਪੂਰਾ ਲਾਗੂ ਨਹੀਂ ਹੋਇਆ, ਅਜੇ ਪੂਰਾ ਨਹੀਂ ਲਾਗੂ ਹੋਇਆ। ਨਰੇਗਾ ਤੁਹਾਡੀ ਬਣੀ ਕਦੋਂ ਆ? ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਉੱਨੀ ਸੌ ਬਵੰਜਾ ਚ ਲਿਖਿਆ ਸੀ। ਚਾਚਾ ਇੱਧਰ ਆ ਜਾਓ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਲਿਖਿਆ ਸੀ ਉੱਨੀ ਸੌ ਬਵੰਜਾ ਚ, ਧਿਆਨ ਕਰੋ ਜੀ, ਰੋਜੀ ਰੋਟੀ ਕਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। ਹੁਣ ਜਿਹੜੀ ਰੋਜੀ ਰੋਟੀ ਸੰਵਿਧਾਨ 'ਚ ਲਿਖਿਆ ਸੀ, ਉਹਦੇ 'ਚੋਂ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ 'ਚ ਕਾਨੂੰਨ ਬਣ ਗਿਆ ਸੀ। ਹਰ ਘਰ ਦੇ ਵਿੱਚ ਸੌ ਦਿਨ ਦਾ ਰੋਜ਼ਗਾਰ ਗਰੰਟੀ ਨਾਲ ਦਿੱਤਾ। ਹਰ ਸਾਲ ਹਰ ਘਰ 'ਚ ਸੌ ਦਿਨ ਦਾ ਜੇ ਕੰਮ ਮਿਲ ਜਾਂਦਾ ਸਾਨੂੰ, ਤੇ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਤੁਹਾਡੇ ਘਰਾਂ 'ਚ ਪੈਸੇ ਆਣੇ ਸੀ। ਪਰ ਸਰਕਾਰ ਨੇ ਜ਼ਿੰਮੇਵਾਰੀ ਕਿਹਦੀ ਲਾਈ ਸੀਗੀ? ਜਿਹੜੇ ਲੋਕ ਹੱਥ ਜੋੜ ਕੇ ਨੀਵੇਂ ਹੋ ਕੇ ਆਉਂਦੇ ਨੇ, ਜਦੋਂ ਨੀਵੇਂ ਹੋ ਕੇ ਆਉਂਦੇ, ਹੱਥ ਜੋੜ ਕੇ ਵੋਟ ਮੰਗਦੇ ਆ, ਪਬਲਿਕ ਨੇ ਦਇਆ ਕੀਤੀ, ਉਹਨਾਂ ਦੀ ਚੋਣ ਕੀਤੀ, ਵੋਟ ਪਾਈ, ਤਾਂ ਉਹਨਾਂ ਦੀ ਜ਼ਿੰਮੇਵਾਰੀ ਕੀ ਬਣਦੀ ਆ? ਉਹਨਾਂ ਦੀ ਜ਼ਿੰਮੇਵਾਰੀ ਕੀ ਬਣਦੀ ਆ? ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਪਬਲਿਕ ਦਾ ਰੁਜ਼ਗਾਰ ਲਾਗੂ ਕਰਨਾ, ਪਬਲਿਕ ਦਾ ਵਿਕਾਸ ਲਾਗੂ ਕਰਨਾ, ਪਬਲਿਕ ਦਾ ਸੰਵਿਧਾਨ ਲਾਗੂ ਕਰਨਾ, ਪਬਲਿਕ ਦੇ ਨਾਲ ਕਿਤੇ ਧੱਕਾਸ਼ਾਹੀ ਹੁੰਦੀ ਹੈ ਤੇ ਇਨਸਾਫ ਦਿਵਾਉਣਾ ਤੇ ਮਤੇ ਪਾਸ ਕਰਨੇ। ਹਰ ਸਾਲ ਦੇ ਵਿੱਚ ਦੋ ਵਾਰੀ ਆਮ ਇਜਲਾਸ ਹੁੰਦਾ, ਆਮ ਇਜਲਾਸ 'ਚ ਮਤੇ ਪਾਸ ਕਰਕੇ ਪਬਲਿਕ ਦੇ ਬੱਚਿਆਂ ਦੇ ਚੰਗੇ ਭਵਿੱਖ ਲਈ ਸਰਕਾਰ ਨੂੰ ਦੇਣੇ। ਪਰ ਸਾਡੀ ਗਰੀਬੀ ਨੇ, ਸਾਡੀ ਅਨਪੜ੍ਹਤਾ ਨੇ ਇਹਨਾਂ ਲੋਕਾਂ ਨੂੰ ਸਿਰ ਤੇ ਬਿਠਾ ਲਿਆ। ਆ ਵੋਟਾਂ ਪਈਆਂ ਨੇ, ਥੋੜੇ ਦਿਨ ਹੋ ਗਏ, ਵੇਖਿਆ ਕੁਰਸੀਆਂ ਡਾਹੀਆਂ ਸਾਡੇ ਲੋਕਾਂ ਨੇ, ਸਫਾਈ ਕੀਤੀ ਸਾਡੇ ਲੋਕਾਂ।
ਭਾਰਤ। ਮੇਰਾ ਨਾਮ ਰਾਜਕੁਮਾਰੀ ਹੈ, ਪਿੰਡ ਲੱਖਾ ਸਿੰਘ ਉਠਾੜ, ਬਸਤੀ ਜਸਕਰਨ, ਬਲਾਕ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ। ਅੱਜ ਜੋ ਪਿੰਡ ਚੱਕ ਮਾਦੀਕੇ ਦੀ ਲੇਬਰ ਲੱਗੀ ਹੋਈ ਸੀ, ਉਹਨਾਂ ਦੇ ਵਿੱਚ ਜਾਗਰੂਕ ਕਰਨ ਲਈ ਪ੍ਰਧਾਨ ਬੱਗਾ ਸਿੰਘ ਜੀ ਪਹੁੰਚੇ ਤੇ ਔਰ ਪੰਜੂ ਨੇ ਮਤਲਬ ਸਾਨੂੰ ਇਸ ਲੇਬਰ ਦੇ ਨਾਲ ਮਿਲਾਇਆ ਹੈ ਤੇ ਹੁਣ ਅੱਗੇ ਲੇਬਰ ਨੂੰ ਪ੍ਰਧਾਨ ਬੱਗਾ ਸਿੰਘ ਜੀ ਜਾਗਰੂਕ ਕਰਨਗੇ। ਇਹਨਾਂ ਕਹਿੰਦੇ ਹੋਏ ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਤਾਂ ਠੀਕ ਆਪਣੀ ਪਹਿਲੀ ਮੀਟਿੰਗ ਆ ਵੀ ਮੈਂ ਤੁਹਾਨੂੰ ਜਾਗਰੂਕ ਕਰਾਵਾਂਗਾ ਵੀ ਆਪਾਂ ਜੈ ਭੀਮ ਕਿਉਂ ਕਹਿੰਦੇ ਆ, ਇਹ ਦੱਸਣਾ ਜ਼ਰੂਰੀ ਹੈ ਨਾ। ਇਹ ਜੈ ਭੀਮ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਰਾ ਹੈ, ਜਿਨ੍ਹਾਂ ਨੇ ਸਾਡੇ ਲਈ ਪੱਚੀ ਸਾਲ ਸੰਘਰਸ਼ ਕਰਕੇ ਆਪਦੇ ਚਾਰ ਪਰਿਵਾਰ ਦੇ ਜੀ ਸ਼ਹੀਦ ਕਰਾਏ ਸੀ। ਜਦੋਂ ਉਹਨਾਂ ਨੇ ਸੰਘਰਸ਼ ਕੀਤਾ ਪੱਚੀ ਸਾਲ, ਉਸ ਤੋਂ ਬਾਅਦ ਸਾਨੂੰ ਵੋਟ ਪਾਉਣ ਦਾ ਅਧਿਕਾਰ ਉਹਨਾਂ ਨੇ ਲੈ ਕੇ ਦਿੱਤਾ, ਪੜ੍ਹਨ ਦਾ ਅਧਿਕਾਰ ਉਹਨਾਂ ਨੇ ਲੈ ਕੇ ਦਿੱਤਾ, ਮਕਾਨ ਬਣਾਉਣ ਦਾ ਅਧਿਕਾਰ ਉਹਨਾਂ ਨੇ ਲੈ ਕੇ ਦਿੱਤਾ। ਨਹੀਂ ਤਾਂ ਉਸ ਤੋਂ ਪਹਿਲਾਂ ਅਸੀਂ ਪਾਣੀ ਨਹੀਂ ਪੀ ਸਕਦੇ ਸੀ, ਨਹਿਰ ਤੇ ਛੱਪੜ ਚੋਂ ਵੀ ਪਾਣੀ ਨਹੀਂ ਪੀ ਸਕਦੇ। ਸਾਨੂੰ ਸ਼ੂਦਰ ਸ਼ੂਦਰ ਕਹਿੰਦੇ ਸੀਗੇ, ਸਾਡੇ ਲੋਕਾਂ ਦਾ ਬਹੁਤ ਬੁਰਾ ਹਾਲ ਸੀ।
ਸਭ ਤੋਂ ਵੱਡਾ ਯੋਗਦਾਨ ਔਰਤ ਨੂੰ ਮਿਲਿਆ, ਕਿਉਂਕਿ ਉਸ ਤੋਂ ਪਹਿਲਾਂ ਔਰਤ ਦਾ ਬਹੁਤ ਬੁਰਾ ਹਾਲ ਸੀ। ਜਦੋਂ ਮਰਜ਼ੀ ਉਹਨੂੰ ਘਰੇ ਖਿੱਚ ਕੇ ਲਿਆਉਂਦੇ ਸੀ, ਜਦੋਂ ਮਰਜ਼ੀ ਬਾਹਰ ਕੱਢ ਦਿੰਦੇ ਸੀ। ਉਹਨਾਂ ਨੇ ਲਿਖਿਆ, ਜਿਹੜੀ ਔਰਤ ਸ਼ਾਦੀਸ਼ੁਦਾ ਘਰ ਦੇ ਵਿੱਚ ਆਏਗੀ, ਉਹ ਘਰ ਦੇ ਬਰਾਬਰ ਦੇ ਹਿੱਸੇਦਾਰ ਹੈ, ਘਰ 'ਚ ਵੀ, ਪੜ੍ਹਨ 'ਚ ਵੀ, ਰਾਜਨੀਤੀ 'ਚ ਵੀ, ਨੌਕਰੀਆਂ 'ਚ ਵੀ। ਵੇਖੋ ਕਿੱਡਾ ਵੱਡਾ ਯੋਗਦਾਨ। ਫਿਰ ਜਿਨ੍ਹਾਂ ਨੇ ਸਾਡੇ ਲਈ ਇੰਨੀ ਵੱਡੀ ਕੁਰਬਾਨੀ ਦੇ ਕੇ ਸਾਡਾ ਸੰਵਿਧਾਨ ਲਿਖਿਆ, ਫਿਰ ਉਹਦਾ ਨਾਰਾ ਬਣਦਾ ਕਿ ਨਹੀਂ ਬਣਦਾ ਬਈ? ਫਿਰ ਜੋਰਾਂ ਨਾਲ ਬੋਲਣਾ ਆਪਾਂ, ਜੈ ਭੀਮ। ਮੈਂ ਕਹਾਂਗਾ, ਤੁਸੀਂ ਜੈ ਭਾਰਤ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਮੇਰੇ ਵੀਰ ਨੇ ਕੀ ਨਾਮ ਦੱਸਿਆ ਸੀ? ਪੰਜੂ ਸਿੰਘ, ਪਿੰਡ ਚੱਕ ਮੰਨੂ ਚੱਕੂ ਮਾਦੀਆਂ ਤੋਂ।
ਮਾਦੀ।
ਚੱਕ ਮਾਦੀ।
ਇੱਥੇ ਸਾਡੇ ਪਹਿਲੋਂ ਵੀ ਭੈਣ ਜੀ ਨੇ ਸਾਡੇ ਵੱਡੇ ਭਜਨੋ ਬਾਈ, ਉਸ ਤੋਂ ਪਹਿਲਾਂ ਵੀ ਸਾਡੇ ਦੋ ਭਰਾ ਜਾਂਦੇ ਸੀ, ਉਹ ਅੱਜ ਸ਼ਾਮਲ ਨਹੀਂ ਹੈਗੇ, ਜਿਨ੍ਹਾਂ ਨੇ ਆਪਾਂ ਨੂੰ ਪਹਿਲੋਂ ਵੀ ਰੂਬਰੂ ਕੀਤਾ ਇਸ ਪਿੰਡ ਦੇ ਵਿੱਚ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਅੱਜ ਤੁਸੀਂ ਮਨਰੇਗਾ ਦਾ ਕੰਮ ਕਰਦੇ ਹੋ। ਅੱਜ ਵੀ ਜਿਹੜਾ ਮਨਰੇਗਾ ਦਾ ਕਾਨੂੰਨ ਤੁਹਾਡਾ ਪੈਂਤੀ ਚਾਲੀ ਪਰਸੈਂਟ ਕਾਨੂੰਨ ਲਾਗੂ ਹੋਇਆ ਜੀ, ਅਜੇ ਤੁਹਾਡਾ ਨਰੇਗਾ ਪੂਰਾ ਲਾਗੂ ਨਹੀਂ ਹੋਇਆ, ਅਜੇ ਪੂਰਾ ਨਹੀਂ ਲਾਗੂ ਹੋਇਆ।
ਆਹੋ, ਨਹੀਂ ਹੋਇਆ।
ਨਰੇਗਾ ਤੁਹਾਡੀ ਬਣੀ ਕਦੋਂ ਆ? ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਉੱਨੀ ਸੌ ਬਵੰਜਾ ਚ ਲਿਖਿਆ ਸੀ। ਚਾਚਾ ਇੱਧਰ ਆ ਜਾਓ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਲਿਖਿਆ ਸੀ ਉੱਨੀ ਸੌ ਬਵੰਜਾ ਚ, ਧਿਆਨ ਕਰੋ ਜੀ, ਰੋਜੀ ਰੋਟੀ ਕਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। ਹੁਣ ਜਿਹੜੀ ਰੋਜੀ ਰੋਟੀ ਸੰਵਿਧਾਨ 'ਚ ਲਿਖਿਆ ਸੀ, ਉਹਦੇ 'ਚੋਂ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ 'ਚ ਕਾਨੂੰਨ ਬਣ ਗਿਆ ਸੀ। ਹਰ ਘਰ ਦੇ ਵਿੱਚ ਸੌ ਦਿਨ ਦਾ ਰੋਜ਼ਗਾਰ ਗਰੰਟੀ ਨਾਲ ਦੇਣਾ। ਹਰ ਸਾਲ ਹਰ ਘਰ 'ਚ ਸੌ ਦਿਨ ਦਾ ਜੇ ਕੰਮ ਮਿਲ ਜਾਂਦਾ ਸਾਨੂੰ, ਤੇ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਤੁਹਾਡੇ ਘਰਾਂ 'ਚ ਪੈਸੇ ਆਣੇ ਸੀ। ਪਰ ਸਰਕਾਰ ਨੇ ਜ਼ਿੰਮੇਵਾਰੀ ਕਿਹਦੀ ਲਾਈ ਸੀਗੀ? ਜਿਹੜੇ ਲੋਕ ਹੱਥ ਜੋੜ ਕੇ ਨੀਵੇਂ ਹੋ ਕੇ ਆਉਂਦੇ ਨੇ, ਜਦੋਂ ਨੀਵੇਂ ਹੋ ਕੇ ਆਉਂਦੇ, ਹੱਥ ਜੋੜ ਕੇ ਵੋਟ ਮੰਗਦੇ ਆ, ਪਬਲਿਕ ਨੇ ਦਇਆ ਕੀਤੀ, ਉਹਨਾਂ ਦੀ ਚੋਣ ਕੀਤੀ, ਵੋਟ ਪਾਈ, ਤਾਂ ਉਹਨਾਂ ਦੀ ਜ਼ਿੰਮੇਵਾਰੀ ਕੀ ਬਣਦੀ ਆ? ਉਹਨਾਂ ਦੀ ਜ਼ਿੰਮੇਵਾਰੀ ਕੀ ਬਣਦੀ ਆ? ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਪਬਲਿਕ ਦਾ ਰੁਜ਼ਗਾਰ ਲਾਗੂ ਕਰਨਾ, ਪਬਲਿਕ ਦਾ ਵਿਕਾਸ ਲਾਗੂ ਕਰਨਾ, ਪਬਲਿਕ ਦਾ ਸੰਵਿਧਾਨ ਲਾਗੂ ਕਰਨਾ, ਪਬਲਿਕ ਦੇ ਨਾਲ ਕਿਤੇ ਧੱਕਾਸ਼ਾਹੀ ਹੁੰਦੀ ਹੈ ਤੇ ਇਨਸਾਫ ਦਿਵਾਉਣਾ ਤੇ ਮਤੇ ਪਾਸ ਕਰਨੇ। ਹਰ ਸਾਲ ਦੇ ਵਿੱਚ ਦੋ ਵਾਰੀ ਆਮ ਇਜਲਾਸ ਹੁੰਦਾ, ਆਮ ਇਜਲਾਸ 'ਚ ਮਤੇ ਪਾਸ ਕਰਕੇ ਪਬਲਿਕ ਦੇ ਬੱਚਿਆਂ ਦੇ ਚੰਗੇ ਭਵਿੱਖ ਲਈ ਸਰਕਾਰ ਨੂੰ ਦੇਣੇ। ਪਰ ਸਾਡੀ ਗਰੀਬੀ ਨੇ, ਸਾਡੀ ਅਨਪੜ੍ਹਤਾ ਨੇ ਇਹਨਾਂ ਲੋਕਾਂ ਨੂੰ ਸਿਰ ਤੇ ਬਿਠਾ ਲਿਆ। ਆ ਵੋਟਾਂ ਪਈਆਂ ਨੇ, ਥੋੜੇ ਦਿਨ ਹੋ ਗਏ, ਵੇਖਿਆ ਕੁਰਸੀਆਂ ਡਾਹੀਆਂ ਸਾਡੇ ਲੋਕਾਂ ਨੇ, ਸਫਾਈ ਕੀਤੀ ਸਾਡੇ ਲੋਕ ਕਰਦੇ ਆ, ਸਾਡੇ ਲੋਕ ਹਾਰ ਪਾਉਂਦੇ ਆ ਸਾਡੇ ਲੋਕ, ਨਾਅਰੇ ਲਾਉਂਦੇ ਆ ਸਾਡੇ ਲੋਕ, ਹੈਨਾ? ਭੰਗੜਾ ਪਾਉਂਦੇ ਆ ਸਾਡੇ ਲੋਕ, ਜਿਵੇਂ ਬਾਂਦਰ ਮੇਲੇ 'ਚ ਨੱਚਦੇ, ਇਵੇਂ ਹੈ ਨਾ, ਹੈਨਾ? ਹੁਣ ਵੋਟ ਪਾਉਂਦੇ ਆ ਸਾਡੇ ਲੋਕ, ਸਾਡੇ ਵੋਟਾਂ ਦੀ ਪਾਵਰ ਦੇ ਨਾਲ ਇਹਨਾਂ ਨੂੰ ਸਰਟੀਫਿਕੇਟ ਮਿਲਦਾ। ਜਦੋਂ ਸਰਟੀਫਿਕੇਟ ਮਿਲਦਾ ਤੇ ਕੁੱਟ ਕੇ ਕੁਰਸੀ ਨੂੰ ਹੱਥ ਪਾ ਲੈਂਦੇ ਨੇ, ਹੈਨਾ? ਕੱਟ ਦਿਓ ਪੈਨਸ਼ਨ, ਕੱਟ ਦਿਓ ਰਾਸ਼ਨ, ਕੱਟ ਦਿਓ ਸ਼ਗਨ ਸਕੀਮ। ਇਹ ਪਹਿਲੀ ਸਰਕਾਰ ਨੇ ਗਲਤ ਲਾਤਾ, ਹੈਨਾ?
ਹੁੰਦੀ ਇਵੇਂ।
ਰੋਕ ਦਿਓ ਮਕਾਨ, ਰੋਕ ਦਿਓ ਮਰਲੇ, ਹੈਨਾ?
ਹੂੰ।
ਇਹ ਨਵੀਂ ਸਰਕਾਰ ਦੇਗੀ। ਕਦੋਂ ਦੇਗੀ?
ਆਪਾਂ ਬੋਲੀ ਵੀ ਉਂਗਲਾਂ ਹੋਵੇ ਕਿਸੇ ਨੂੰ ਪਲਾਚੀ ਮਾਰ ਲਈ ਤੇ ਕਦੋਂ ਪੰਜ ਪੰਜ ਸਾਲ ਪੰਜ ਬਣ ਜਾਂਦੇ।
ਚਾਰ ਸਾਲ ਛੇਆਂ ਮਹੀਨਿਆਂ ਬਾਅਦ ਇਹ ਸਰਕਾਰ ਦਊ। ਭੈਣ ਜੀ, ਹੁਣ ਮੈਨੂੰ ਬੋਲ ਲੈਣ ਦਿਓ, ਮੈਨੂੰ ਬੋਲ ਲੈਣ,
ਚੁੱਪ ਕਰੋ।
ਹੈਨਾ? ਐਵੇਂ ਕਰਦੇ ਆ ਨਾ। ਆ ਸਾਡੇ ਬੁੜੇ ਕੀ ਕਰਦੇ ਸੀਗੇ? ਵੇ ਨਾ ਮੁੱਛਾਂ ਨੂੰ ਵੱਟ ਚੜਾਉਂਦੇ ਸੀ, ਮੇਰੀ ਅਕਾਲੀ ਪਾਰਟੀ ਆ। ਇਧਰੋਂ ਕੋ ਮੁੱਛਾਂ ਨੂੰ ਵੱਟ ਚੜਾਉਂਦਾ ਸੀ, ਮੇਰੀ ਕਾਂਗਰਸ ਪਾਰਟੀ। ਉਹ ਕਦੀ ਇਹਨਾਂ ਨੇ ਕਿਹਾ ਵੀ ਭਾਈ ਤੁਸੀਂ ਵੋਟ ਬੜੀ ਪਾਈ ਆ ਸਾਨੂੰ, ਸਾਡੀ ਸਪੋਰਟ ਕੀਤੀ, ਜਾਓ ਬੀਡੀਓ ਦਫ਼ਤਰ 'ਚ ਜਾ ਕੇ ਮੇਰਾ ਨਾਮ ਲਓ, ਤੁਹਾਡੀ ਨਰੇਗਾ ਚਲਾਈਏ? ਕਿਹਾ ਵੀ ਕਦੀ?
ਨਾ, ਇਹ ਪਾਸੇ ਤਾਂ ਆਉਂਦੇ ਹੀ ਨਹੀਂ।
ਉਦੋਂ ਚੋਰਾਂ ਨੂੰ ਮੌਕਾ ਦਿੰਦੇ ਆ, ਉਦੋਂ ਚੋਰਾਂ ਨੂੰ ਮੌਕਾ ਕਹਿੰਦੇ ਆ, ਚੱਲ ਵੀ ਲੁੱਟ ਲਓ, ਤੁਸੀਂ ਲੁੱਟ ਲਓ।
ਚੋਰਾਂ ਨੂੰ ਆਂਦੇ ਨੇ ਇਹ ਲੁੱਟ ਲਓ ਹੁਣ, ਕੱਟ ਦੋ ਸਭ ਕੋ ਰਾਸ਼ਨ ਆਪਾਂ ਖਾਈ।
ਸੱਚ ਆ ਨਾ? ਫਿਰ ਹੁਣ ਤੁਸੀਂ ਦੱਸੋ ਕਿ ਆਪਣੇ ਆਪ ਨੂੰ ਮਜ਼ਬੂਤ ਕਰਨ ਲਈ ਤੁਹਾਨੂੰ ਸਮਝ ਬਣਨੀ ਤੁਹਾਡੀ ਚਾਹੀਦੀ ਕਿ ਨਹੀਂ? ਵੇਖੋ, ਮੈਂ ਸਿਖਰ ਦੁਪਹਿਰ ਚ ਆਇਆ, ਹੈਨਾ?
ਇਹ ਬੜੀ ਗਰਮੀ ਚ ਆਏ ਵੀ।
ਇਹਨੇ ਬਾਈ ਨੇ ਕੁੜੀ ਨਾਲ ਗੱਲ ਕੀਤੀ, ਕੁੜੀ ਨੇ ਮੇਰੇ ਨਾਲ ਗੱਲ ਕੀਤੀ, ਤੇਲ ਮੈਂ ਆਪਦਾ ਬਚਾਉਣਾ। ਜੇ ਤੁਸੀਂ ਗੱਲ ਦੀ ਸਮਝ ਨਾ ਕਰੋ ਤਾਂ ਫਿਰ ਗੱਲ ਮਾੜੀ ਹੈ ਨਾ।
ਨਹੀਂ ਕਰਾਂਗੇ। ਤੂੰ ਇਕੱਠ ਕਰੀਏ ਆਪਾਂ, ਗੌਰ ਕਰੋ ਗੱਲ।
ਐ ਨੂੰ ਧਿਆਨ ਕਰੋ, ਜਿਹੜੀ ਨਰੇਗਾ ਤੁਹਾਡੀ ਜ਼ਿੰਮੇਵਾਰੀ ਸੀਗੀ, ਜਿਨ੍ਹਾਂ ਲੋਕਾਂ ਨੇ ਵੋਟ ਲਈ ਹੁੰਦੀ ਉਹਨਾਂ ਨੇ ਚਲਾਈ।
ਪਹਿਲੇ
ਹਰ ਘਰ 'ਚ ਹਰ ਸਾਲ ਸੌ ਦਿਨ ਦਾ ਕੰਮ ਸਰਕਾਰ ਨੇ ਗਰੰਟੀ ਨਾਲ ਦੇਣਾ ਸੀ। ਹਰ ਘਰ 'ਚ ਹਰ ਸਾਲ 'ਚ ਸੌ ਦਿਨ ਦਾ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਆਉਣਾ ਸੀ। ਉੱਨੀ ਸਾਲ ਬਣ ਗਏ ਕਾਨੂੰਨ ਬਣੇ, ਉੱਨੀਆਂ ਸਾਲਾਂ ਦਾ ਤੁਹਾਡਾ ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਤੁਹਾਡਾ ਹਰ ਘਰ ਦਾ ਬਣਦਾ ਹੈ ਨਾ।
ਬੰਦਾ ਹੈ।
ਪੰਜ ਸਾਲ ਬਾਅਦ ਐਮ ਐਲ ਏ ਬਦਲ ਜਾਂਦਾ, ਪੰਜ ਸਾਲ ਬਾਅਦ ਸਰਪੰਚ ਬਦਲ। ਵੀਹਾਂ ਸਾਲਾਂ 'ਚ ਚਾਰ ਸਰਪੰਚ ਬਦਲ ਗਏ, ਚਾਰ ਐਮ ਐਲ ਏ। ਲੇਕਿਨ ਕਦੀ ਤੁਹਾਡੇ ਚੋਂ ਕਿਸੇ ਨੇ ਕਿਹਾ ਸਰਪੰਚ ਐਮ ਐਲ ਏ ਨੇ ਵੀ ਲਿਆਓ ਤੁਹਾਡਾ ਨਰੇਗਾ ਚਲਾਈਏ?
ਨਾ, ਕਿਸੇ ਨੇ ਕਿਹਾ।
ਕੈਮਰਾਮੈਨ ਮਾੜਾ ਜਿਹਾ ਕਰੀਏ।
ਪੁਰਾਣੇ ਕੰਮ ਬੰਦ ਕਦੇ
ਕਿਹਾ ਬਾਈ?
ਨਹੀਂ, ਕੋਈ ਨਹੀਂ ਕਰਨੀ।
ਤੁਹਾਨੂੰ ਆਪਣੇ ਆਪ ਨੂੰ ਚਲਾਉਣਾ ਪਏਗਾ, ਕਰਨਾ ਪਏਗਾ। ਕਿਉਂ ਕਰਨਾ ਪਏਗਾ, ਇਹਨੂੰ ਧਿਆਨ ਕਰਿਓ। ਮੈਂ ਨਹੀਂ ਕਹਿੰਦਾ, ਜ਼ਮਾਨਾ ਕਹਿੰਦਾ। ਜ਼ਮਾਨਾ ਲਲਕਾਰੇ ਮਾਰਦਾ ਪਿਆ, ਕਹਿੰਦੇ ਕਰੋ ਨਹੀਂ ਤਾਂ ਭੁੱਖਿਆ ਮਰੋ, ਹੈਨਾ? ਕਰੋ ਕੁਛ ਨਹੀਂ ਤਾਂ ਭੁੱਖਿਆ ਮਰੋ। ਪਿੱਛੇ ਚਲੇ ਜਾਓ, ਪਿਛਲਾ ਜ਼ਮਾਨਾ ਸਾਡੇ ਲਈ ਵਧੀਆ ਸੀ। ਢਾਈ ਤਿੰਨ ਮਹੀਨੇ ਝੋਨਾ ਲਾਉਣ ਦੇ ਲੱਗਦੇ ਸੀਗੇ, ਢਾਈ ਤਿੰਨ ਮਹੀਨੇ ਝੋਨਾ ਗਾਹੁਣ ਦੇ ਲੱਗਦੇ ਸੀ।
ਹਾਂ, ਲੱਗ ਹੀ ਜਾਂਦੀ ਸੌਣ ਬਾਹਰ ਕਰਵਾਈ ਲਾਈ।
ਸਾਡੀ ਬੁੱਢੀ ਮਾਤਾ ਲੋਢਾ ਵੇਲਾ ਲੈ ਕੇ ਜਾਂਦੀ ਸੀ ਨਾ, ਤੇ ਪਰਾਲੀ ਝਾੜਦੀ ਸੀ ਤੇ ਗੱਟੂ ਦਾਣਿਆਂ ਦਾ ਮਗਰ ਲਾਉਂਦੀ।
ਮਾਤਾ ਜੀ ਸੱਚ ਆ? ਸੱਚ ਆ? ਇੱਕ ਰੁਪਏ ਦਾ ਸੌਦਾ ਅੱਜ ਇੱਕ ਹਜ਼ਾਰ ਦਾ ਸੌਦਾ ਉਹਨਾਂ ਨਹੀਂ ਹੁੰਦਾ।
ਨਹੀਂ ਆ।
ਮਹਿੰਗਾਈ ਨੇ ਲੱਕ ਤੋੜਤਾ,
ਹਜ਼ਾਰ ਤਾਂ ਹੀ ਲਿਫਾਫੇ ਚ ਲਈ ਆਨੇ।
ਮਹਿੰਗਾਈ ਨੇ ਲੱਕ ਤੋੜਤਾ ਹੈ, ਮਸ਼ੀਨਰੀ ਨੇ ਕੰਮ ਖੋਲਿਆ ਹੈ, ਪੈਦਾਵਾਰ ਹੀ ਇੰਨੀ ਆ ਗਈ ਆ ਕਿ ਸਾਡਾ ਵੀਰ ਸਿਮਰਨ ਜੀ ਕਿਤੇ ਜਾਵੇ ਨਾ ਕੰਮ ਲੱਭਣ ਤੇ ਮਗਰ ਹੋਰ ਬੰਦੇ ਖੜੇ ਹੁੰਦੇ ਆ, ਸਾਨੂੰ ਕੰਮ ਦੇ ਦਿਓ।
ਪੂਰਾ ਹੀ ਨਹੀਂ ਹੁੰਦਾ।
ਹਾਂ, ਮੈਂ ਕਹਾ ਮੈਂ ਮੈਨੇ ਦੇ ਦੀ।
ਕਾਹਤੇ ਪਾਣੀ
ਨਹੀਂ ਭਈਆ।
ਐਵੇਂ ਗੱਲ ਹੈ ਨਾ।
ਹਾਂ,
ਅੱਜ ਤੁਸੀਂ ਸਾਰੇ ਜੀ ਕੰਮ ਕਰੋ ਤੇ ਤੁਸੀਂ ਘਰ ਦਾ ਵੈਸ਼ਨੂੰ ਦਾਲ ਫੁਲਕੇ ਦਾ ਖਰਚਾ ਪੂਰਾ ਨਹੀਂ।
ਨਹੀਂ ਹੁੰਦਾ, ਨਹੀਂ ਹੁੰਦਾ।
ਨਹੀਂ
ਇਹ ਅੱਜ ਦਾ ਦਿਨ ਆ ਨਾ, ਅੱਜ ਦਾ ਦਿਨ ਆ ਨਾ, ਅੱਜ ਤੋਂ ਥੋੜਾ ਜਿਹਾ ਅੱਗੇ ਆ ਜੰਨੇ ਆਪਾਂ ਸਾਰਿਆਂ ਨੇ।
ਨਹੀਂ ਹੁੰਦਾ।
ਇੱਥੇ ਦੋ ਤਿੰਨ ਹੀ ਕੁੜੀਆਂ ਨੇ ਆਪਣੀਆਂ ਜਿਹੜੀਆਂ ਸ਼ਾਦੀਸ਼ੁਦੀਆਂ ਨੇ, ਜਿਹੜੇ ਸ਼ਾਦੀਸ਼ੁਦਾ ਬੱਚੇ ਜਿਨ੍ਹਾਂ ਨੇ ਲਏ ਆ, ਉਹਨਾਂ ਨੇ ਬੱਚੇ ਲਏ ਦਸਾਂ ਸਾਲਾਂ ਨੂੰ, ਪੰਦਰਾਂ ਸਾਲਾਂ ਨੂੰ, ਵੀਹਾਂ ਸਾਲਾਂ ਨੂੰ ਘਰ ਬਣਾਉਣਾ ਨਾ ਬਈ, ਬਣਾਉਣਾ ਮਜਬੂਰੀ ਹੈ ਨਾ, ਬਣਾਉਣਾ ਪਏਗਾ। ਵੀਹਾਂ ਸਾਲਾਂ ਨੂੰ ਮਹਿੰਗਾਈ ਵਧੂ ਕਿ ਘਟੂ?
ਵਧੂ।
ਮਸ਼ੀਨਰੀ ਵਧੂ ਕਿ ਘਟੂ?
ਵਧੀ ਜਾਂਦੀ।
ਪੈਦਾਵਾਰੀ ਪਬਲਿਕ ਵਧੂ ਕਿ ਘਟੂ? ਤੇ ਕੰਮ
ਕੰਮ ਘਟਾ ਜਾਂਦਾ, ਕੰਮ ਘਟਾ ਜਾਂਦਾ ਹੈ।
ਕੰਮ ਘਟਾ ਜਾਂਦਾ। ਮਸ਼ੀਨਰੀ ਕੰਮ ਘਟਾ ਗਈ।
ਹਾਂ,
ਫਿਰ ਹੁਣ ਤੁਸੀਂ ਦੱਸੋ, ਜੇ ਕੰਮ ਹੀ ਨਹੀਂ ਤੇ ਖਾਓਗੇ ਕੀ? ਹੁਣ ਤੁਸੀਂ ਦੱਸੋ ਵੀ ਭੁੱਖ ਨਾਲ ਮੰਜੇ ਤੇ ਪੈ ਕੇ ਤੜਫ ਤੜਫ ਕੇ ਮਰਨਾ ਕਿ ਕੁਛ ਕਰਨਾ ਪਏਗਾ?
ਸਾਰੇ ਨਾਲ ਹੀ ਹੋਣਾ, ਵਿਗੜ ਪੈਣੀ ਹੈ।
ਪੈਣੀ ਆ। ਆਪਾਂ ਜ਼ਿਆਦਾ ਕੁਛ ਨਹੀਂ ਕਰਨਾ, ਸਿਰਫ ਕੁਛ ਨਹੀਂ ਕਰਨਾ, ਇੱਕ ਸਮਝ ਬਣਾਉਣੀ ਆ, ਇੱਕ ਧਾਰਨਾ ਛੋਟੀ ਜਿਹੀ, ਉਹ ਮੈਂ ਸਮਝਾਉਣੀ ਆ, ਕਿਸੇ ਗੁਰੂ ਪੀਰ ਦੇ ਬਰਖਲਾਫ ਨਹੀਂ ਹੈ, ਮੈਂ ਸਾਰਿਆਂ ਦਾ ਸਤਿਕਾਰ ਕਰਦਾ। ਬਹੁਤ ਲੋਕ ਸਤਸੰਗ 'ਚ ਜਾਂਦੇ ਆ, ਹਰ ਐਤਵਾਰ ਜਾਂਦੇ ਆ ਬਈ।
ਜਾਂਦੇ।
ਬਹੁਤ ਲੋਕ ਬੰਦਗੀ ਤੇ ਜਾਂਦੇ ਆ ਹਰ ਐਤਵਾਰ, ਮਹੀਨੇ 'ਚ ਚਾਰ ਵਾਰ ਜਾਂਦੇ ਆ, ਭਾੜਾ ਕਿਰਾਇਆ ਵੀ ਲਾਉਂਦੇ ਆ, ਮਾੜਾ ਮੋਟਾ ਦਾਨ ਦਕਸ਼ਨਾ ਵੀ ਦਿੰਦੇ, ਦਿਹਾੜੀ ਛੱਡ ਕੇ ਵੀ ਜਾਂਦੇ ਆ।
ਜਾਂਦੇ ਆ। ਜਾਂਦੇ।
ਕਦੀ ਆ ਕੇ ਵੇਖਿਆ ਕਿ ਕਿਸੇ ਦੇ ਮਕਾਨ ਡਬਲ ਬਣਿਆ ਹੋਊਗਾ? ਨਹੀਂ ਬਣਿਆ। ਕਦੀ ਬੈਂਕ 'ਚ ਪੈਸੇ ਆਏ ਹੋਣ ਤੁਹਾਡੇ ਅਕਾਊਂਟ 'ਚ? ਨਹੀਂ। ਕਦੀ ਬੇਬੇ ਬਾਪੂ ਦੀ ਦਵਾਈ ਛੁੱਟ ਗਈ ਹੋਵੇ?
ਲੱਗੀ ਜਾਂਦੀ।
ਲੱਗੀ ਜਾਂਦੀ, ਸਾਰਾ ਕੁਝ ਉਵੇਂ ਚੱਲਦਾ ਨਾ। ਤੇ ਜੇ ਤੁਸੀਂ ਜ਼ਿੰਮੇਵਾਰ ਬਣ ਕੇ ਆਪਦੇ ਹੱਕਾਂ ਲਈ ਇਕੱਠੇ ਹੋਵੋ, ਮਹੀਨੇ 'ਚੋਂ ਇੱਕ ਦਿਨ ਦੇ ਦਿਓ ਆਪਦੇ ਹੱਕਾਂ ਲਈ, ਕੋਈ ਔਖਾ ਬਈ?
ਨਹੀਂ। ਹਾਂ, ਮਹੀਨੇ ਜਾਓ ਜੀ।
ਮਹੀਨੇ 'ਚ ਇੱਕ ਵਾਰ ਜ਼ਿੰਮੇਵਾਰ ਬਣੋ। ਕਾਹਦੇ ਐ ਨੂੰ ਧਿਆਨ ਕਰਿਓ, ਰਾਸ਼ਨ ਸਾਡਾ ਅਸੀਂ ਜ਼ਿੰਮੇਵਾਰ ਹਾਂ, ਪੈਨਸ਼ਨ ਸਾਡੀ ਅਸੀਂ ਜ਼ਿੰਮੇਵਾਰ ਹਾਂ, ਮਕਾਨ ਮਰਲੇ ਸਾਡੇ ਅਸੀਂ ਜ਼ਿੰਮੇਵਾਰ ਹਾਂ, ਬੱਚਿਆਂ ਦੀ ਸਕਾਲਰਸ਼ਿਪ ਵਜ਼ੀਫੇ ਸਾਡੇ ਅਸੀਂ ਜ਼ਿੰਮੇਵਾਰ ਹਾਂ, ਮੈਡੀਕਲ ਸਹੂਲਤਾਂ ਸਾਡੀਆਂ ਅਸੀਂ ਜ਼ਿੰਮੇਵਾਰ ਹਾਂ, ਨਰੇਗਾ ਸਾਡੀ ਅਸੀਂ ਜ਼ਿੰਮੇਵਾਰ ਹਾਂ। ਜੇ ਜ਼ਿੰਮੇਵਾਰ ਬਣ ਕੇ ਮਹੀਨੇ 'ਚੋਂ ਇੱਕ ਦਿਨ ਪਰਿਵਾਰ 'ਚੋਂ ਇੱਕ ਜੀ ਜਾਣਾ ਬਈ, ਭਾਵੇਂ ਬੰਦਾ ਜਾਵੇ ਭਾਵੇਂ ਬੁੜੀ ਜਾਵੇ, ਆਪਦੇ ਹੱਕਾਂ ਲਈ ਕੱਢਣਾ। ਪਹਿਲੇ ਪਹਿਲੇ ਬੰਦੇ ਨੇ ਪਹਿਲੇ ਮਹੀਨੇ 'ਚ ਤੁਸੀਂ ਇਕੱਠ ਕਰ ਲਿਆ,
ਇੱਕ ਜਾਣਾ ਬੰਦੇ ਨਾਲ ਦੋ ਚਲੇ ਜਾਈਏ।
ਆਵਾਜ਼ ਮਾਰੋ, ਚੱਲਣਾ ਕਰਾਂ।
ਪਹਿਲੇ ਮਹੀਨੇ 'ਚ ਇਕੱਠ ਕਰ ਲਿਆ ਦਸ ਹਜ਼ਾਰ ਦਾ, ਦੂਸਰੇ ਮਹੀਨੇ 'ਚ ਕਰ ਲਿਆ ਪੰਦਰਾਂ ਹਜ਼ਾਰ ਦਾ, ਤੀਸਰੇ 'ਚ ਕਰ ਲਿਆ ਆਪਾਂ ਵੀਹ ਹਜ਼ਾਰ ਦਾ। ਜਦੋਂ ਤੁਸੀਂ ਇੰਨੀ ਵੱਡੀ ਗਿਣਤੀ ਨਾਲ ਆਓਗੇ ਤੇ ਤੁਹਾਡੇ ਹੈਲੀਕਾਪਟਰ ਤੇ ਆ ਕੇ ਮੁੱਖ ਮੰਤਰੀ ਵਿੱਚ ਵੜੇਗਾ ਤੇ ਕਹੇਗਾ ਜੀ ਦੱਸੋ ਤੁਹਾਡੀਆਂ ਮੰਗਾਂ।
ਮਜ਼ਦੂਰਾਂ
ਫਿਰ ਕੋਈ ਤੁਹਾਡਾ ਸੰਘਰਸ਼ ਜਦੋਂ ਫਿਰ ਫਿਰ ਕੋਈ ਤੁਹਾਡਾ ਰਾਸ਼ਨ ਚੋਰੀ ਕਰ ਸਕਦਾ ਬਈ? ਨਹੀਂ।
ਕੋਈ ਸਗਨ ਸਕੀਮ, ਪੈਨਸ਼ਨ, ਨਰੇਗਾ, ਘਰੇ ਬੈਠਿਆ ਫੋਨ 'ਚ ਹੀ ਸਾਰੇ ਕੰਮ ਕਰਨਾ ਪੈਣਾ ਜੀ। ਭਾਵੇਂ ਤਾਂ ਅੱਜ ਕਰ ਲਓ ਤੇ ਭਾਵੇਂ ਦਸਾਂ ਸਾਲਾਂ ਨੂੰ ਭੁੱਖੇ ਮਰਨ ਲੱਗਿਆ ਉਦੋਂ ਕਰੋ।
ਲੱਤਾਂ ਮਾਰ ਮਾਰ ਕੇ।
ਮਾਰ ਹੈ ਨਾ। ਇਹ ਮੇਰੀ ਬੇਨਤੀ ਆ। ਅੱਜ ਤੋਂ ਸਾਡਾ ਲੀਡਰ ਹੋਏਗਾ ਬਾਈ ਚਮਨ, ਪਰ ਇਹਦੇ ਚ ਪੰਜੂ ਪੰਜੂ
ਪੰਜੂ ਪੰਜੂ ਪੰਜੂ ਇਹ ਭੁੱਲ ਵੀ ਜਾਂਦਾ ਹੈ।
ਪਰ ਨਾਲ ਕੋਈ ਕੁੜੀਆਂ ਲਿਖਣ ਵਾਲੀਆਂ ਚਾਹੀਦੀਆਂ ਜਿਹਦੇ ਬੱਚੇ ਬੁੱਚੇ ਸੰਭਲੇ ਹੋਣ, ਮਾੜਾ ਮੋਟਾ ਲੇਖਾ ਜੋਖਾ ਲਿਖ ਲਵੇ ਕਰੇ, ਹੈਨਾ।
ਬਾਕੀ ਇੱਕ ਦਿਨ ਕਢੀ ਕਰੀ ਮਹੀਨੇ ਮਹੀਨੇ ਬਾਅਦ ਚਲੋ ਅੱਗੇ।
ਇਹ ਤੁਸੀਂ ਚੁਣਿਆ ਜੇ, ਕੰਮ ਕਰ ਲਓ। ਕੰਮ ਕਰਨ ਤੋਂ ਬਾਅਦ ਚ ਆਪਾਂ ਪਿੰਡ ਆਵਾਂਗੇ, ਵੱਡੀ ਮੀਟਿੰਗ ਕਰਾਂਗੇ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਜੈ ਭਾਰਤ। ਠੀਕ ਹੈ।